ਇੱਕ ਨਾ ਮੁੰਡਾ ਕੁੜੀ ਨੂੰ ਬਹੁਤ ਪਸੰਦ ਕਰਦਾ ਹੁੰਦਾ।
ਅੱਛਾ।
ਉਹ ਨਾ ਅਚਾਨਕ ਕੀ ਹੁੰਦਾ, ਉਹ ਦੋਵਾਂ ਦੇ ਪਿਆਰ ਦੀ ਦੁਸ਼ਮਣ ਹੁੰਦੀ ਕੁੜੀ ਦੀ ਚਾਚੀ।
ਅੱਛਾ।
ਅੱਛਾ।
ਅੱਸੀ ਪਰਸੈਂਟ ਕੇਸਾਂ 'ਚ ਹੁੰਦੀ ਹੈ ਨਾ।
ਹੂੰ।
ਤੇ ਅਚਾਨਕ ਕੀ ਹੁੰਦਾ, ਮੁੰਡੇ ਨੂੰ ਕੁੜੀ ਦੇ ਮੈਸੇਜ ਆਉਣੇ ਬੰਦ ਹੋ ਜਾਂਦੇ ਆ।
ਹੂੰ।
ਅੱਛਾ।
ਮੁੰਡਾ ਕਹਿੰਦਾ ਯਾਰ ਗਈ ਕਿੱਧਰ? ਉਹ ਤੋੜ ਜਿਹੀ ਨਹੀਂ ਲੱਗਦੀ ਹੁੰਦੀ ਬੰਦੇ ਨੂੰ।
ਹਾਂ।
ਗਈ ਕਿੱਧਰ ਯਾਰ, ਵੀ ਜਿਹੜੀ ਸਵੇਰੇ ਉੱਠ ਕੇ ਗੁੱਡ ਮਾਰਨਿੰਗ, ਬਈ ਰੋਟੀ ਖਾ ਲਈ, ਪਾਣੀ ਪੀ ਲਿਆ, ਵੀ ਉਹਦਾ ਕੋਈ ਮੈਸੇਜ ਨਹੀਂ, ਕੁਛ ਨੀ, ਕਿੱਥੇ ਗਈ ਯਾਰ? ਇੱਕ ਦਿਨ ਲੰਘਦਾ, ਦੋ ਦਿਨ ਲੰਘਦਾ, ਤਿੰਨ ਦਿਨ, ਤੜਫਦਾ, ਮਰਦਾ, ਰੋਂਦਾ, ਪਿੱਟਦਾ, ਮਨ ਨੂੰ ਸਮਝਾਉਂਦਾ। ਤੇ ਚਲੋ ਜੀ ਮਹੀਨਾ ਟੱਪ ਜਾਂਦਾ, ਦੋ ਮਹੀਨੇ ਟੱਪ ਜਾਂਦੇ ਆ। ਫਿਰ ਨਾ ਉਹਨੂੰ ਇੱਕ ਦਿਨ ਉਹੀ ਕੁੜੀ ਉਸੇ ਚਾਚੀ ਨਾਲ ਇੱਕ ਬਾਜ਼ਾਰ 'ਚ ਮਿਲਦੀ ਆ।
ਅੱਛਾ।
ਫਿਰ ਕੀ ਹੁੰਦਾ ਤੁਹਾਨੂੰ ਦੱਸਦਾ।
ਹੂੰ।
ਜੋ ਆਖਦੀ ਸੀ ਮਰੂੰਗੀ ਮੈਂ ਤੇਰੇ ਹੀ ਪਿਆਰ 'ਚ, ਚਿਹਰਾ ਹੀ ਘੁਮਾ ਗਈ ਅੱਜ ਮਿਲੀ ਸੀ ਬਾਜ਼ਾਰ 'ਚ। ਕੈਸਾ ਵਰਤਿਆ ਭਾਣਾ, ਬਾਹਾਂ 'ਚ ਸੀ ਚੂੜਾ, ਕੂਹਣੀ ਤੱਕ ਮਹਿੰਦੀ, ਰੰਗ ਚੜਿਆ ਸੀ ਗੂੜਾ, ਹਾਸਾ ਬੁੱਲਾਂ ਤੇ ਸੀ ਯਾਰੋ, ਕਾਟੋ ਫੁੱਲਾਂ ਤੇ ਸੀ ਯਾਰੋ, ਨਵੀਂ ਯਾਰੀ ਦਾ ਸੀ ਚਾਅ, ਪਾਉਂਦੀ ਫਿਰਦੀ ਸੀ ਗਾਹ। ਵਿੱਚ ਦੋ ਕੁ ਮਹੀਨੇ ਕਿਵੇਂ ਭੁੱਲੇ ਪੰਜ ਸਾਲ, ਬਸ ਇਹੋ ਗੱਲ ਪੁੱਛਣੇ ਨੂੰ ਹੋ ਗਏ ਨਾਲ ਨਾਲ। ਉਹਨੂੰ ਵੀ ਪਤਾ ਲੱਗ ਗਿਆ ਵੀ ਆ ਗਿਆ, ਵੀ ਇਹ ਕਿੱਥੋਂ ਆ ਗਿਆ। ਬਸ ਇਹੋ ਗੱਲ ਪੁੱਛਣੇ ਨੂੰ ਹੋ ਗਏ ਨਾਲ ਨਾਲ। ਕੁੜੀ ਨੇ ਅੱਖ ਜੀ ਬਚਾ ਕੇ ਸੀ ਸਪੀਡ ਜੀ ਵਧਾਈ, ਸਾਏ ਸੱਜਰੀ ਵਿਆਹੀ, ਪਰੀ ਅੰਬਰਾਂ ਤੋਂ ਲਾਈ।
ਆਏ ਹਾਏ। ਹਾਏ ਹਾਏ।
ਕਹਿੰਦਾ ਸੋਹਣੀ ਬਹੁਤ ਲੱਗਦੀ ਸੀ ਕਹਿੰਦਾ।
ਹੂੰ।
ਇੱਕਦਮ ਸੀ ਧਿਆਨ ਉਹਦੀ ਚੀਚੀ ਉੱਤੇ ਪਾਇਆ, ਮਿੱਤਰਾਂ ਦਾ ਛੱਲਾ ਹਾਲੇ ਤੀਕ ਨਹੀਂ ਸੀ ਲਾਇਆ।
ਹਾਏ ਹਾਏ ਹਾਏ।
ਨਾ ਹੀ ਜ਼ਹਿਰ ਦੇਣ ਨਾ ਹੀ ਪੱਜ ਜੀਣ ਦੇ ਬਣਾਉਂਦੀਆਂ ਰੰਨਾਂ, ਮੇਰੇ ਰੱਬਾ ਇੱਕ ਪਾਸੇ ਕਿਉਂ ਨਹੀਂ ਲਾਉਂਦੀਆਂ? ਮੇਰੇ ਪਿਆਰ ਵਾਲਾ ਬੂਟਾ ਜੜੋਂ ਪੁੱਟਿਆ ਕਿਉਂ ਨੀ? ਸੱਚੀ ਯਾਰੀ ਦਾ ਸਬੂਤ ਲਾ ਕੇ ਸੁੱਟਿਆ ਕਿਉਂ ਨੀ?
ਹਾਏ ਹਾਏ ਹਾਏ।
ਮੈਂ ਸੀ ਸੋਚਾਂ ਚ ਗਵਾਚਾ ਤੇ ਉਹ ਭੀੜ ਚ ਗਵਾਚੀ, ਬਸ ਫੇਰ ਨਾ ਉਹ ਦਿਸੀ, ਨਾ ਹੀ ਦਿਸੀ ਉਹਦੀ ਚਾਚੀ। ਬਸ ਫੇਰ ਨਾ ਉਹ ਦਿਸੀ, ਨਾ ਹੀ ਦਿਸੀ ਉਹਦੀ ਚਾਚੀ। ਇੱਕਦਮ ਹਵਾ ਬਣ ਕਿੱਥੇ ਉੱਡ ਗਈ ਸੀ ਨਾਰ, ਪਾਗਲਾਂ ਦੇ ਵਾਂਗੂ ਦਿੱਤਾ ਛਾਣ ਮੈਂ ਬਾਜ਼ਾਰ। ਜਿੱਦਾਂ ਲੋਕਾਂ ਨਾਲ ਹੁੰਦੀ ਤੁਹਾਡੇ ਜਿੰਮੀ ਨਾਲ ਹੋ ਗਈ, ਉਹਨੂੰ ਲੱਭਦੀ ਨਜ਼ਰ ਮੇਰੀ ਠੇਕੇ ਤੇ ਖਲੋ ਗਈ।
ਹਾਏ ਹਾਏ। ਹਾਏ ਹਾਏ।
ਉਹਨੂੰ ਲੱਭਦੀ ਨਜ਼ਰ ਮੇਰੀ ਠੇਕੇ ਤੇ ਖਲੋ ਗਈ, ਇਹ ਮਾਰ ਕਸੂਤੀ ਤੋਂ ਬਚਦਾ ਕਰਮਾਂ ਵਾਲਾ ਨੀ।
ਆਏ ਸਦਾ ਕਰਮ। ਹਾਏ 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 ਹਾਏ।
ਸ਼ੂੰ ਹੋ ਜਾਂਦੇ ਨੇ ਸੱਜਣ ਲਾ ਕੇ ਟਾਲਾ ਨੀ। ਖੜਾ ਦੋਰਾਹੇ ਉੱਤੇ ਇੱਕ ਤੇ ਯਾਰ ਚਤਾਉਂਦੇ ਨੇ, ਦੂਜੇ ਪਾਸੇ ਖੜਾ ਬੁਲਾਉਂਦਾ ਤੇਰਾ ਸ਼ਹਿਰ ਕੁੜੇ। ਹੋ ਚਿੱਤ ਕਰਦਾ ਸੀਨੇ ਉੱਤੇ ਤੇਰਾ ਨਾਂ ਲਿਖਵਾ ਦੇਵਾਂ, ਹਾਂ ਡਰਦਾ ਹਾਂ ਕਿਤੇ ਛੱਡ ਨਾ ਜਾਵੇਂ ਪੈਰ ਕੁੜੇ।